ਆ ਪੱਗ ਬੰਨੀ ਆ ਫੈਕਟਰੀ ਹੁਣੇ ਮੁੱਕਰ ਗਿਆ, ਕਹਿੰਦੇ ਸਾਡਾ ਬੰਦਾ ਹੀ ਹੈ ਨਹੀਂ।
ਵੀਰੇ, ਤੁਸੀਂ ਬੰਦਾ ਕਾਹਤੋਂ ਖੜਾਇਆ ਹੋਇਆ ਇਹ?
ਓ ਯਾਰ, ਮੇਰੀ ਗੱਲ, ਮੈਨੂੰ ਕਿਉਂ ਖਿੱਚੀ ਜਾਣਾ? ਮੈਨੂੰ ਗੱਲ, ਮੈਨੂੰ ਮੇਰੀ ਗੱਡੀ ਕਿਹਨੇ ਰੋਕੀ? ਗੱਡੀ ਕਿਹਨੇ ਰੋਕੀ?
ਵੀਰੇ, ਫੋਨ ਤੁਸੀਂ ਲਾਇਆ, ਮੀਡੀਆ ਨੂੰ ਫੋਨ ਤੁਸੀਂ ਲਾਇਆ।
ਮੀਡੀਆ ਨੂੰ ਫੋਨ ਕਿਹਨੇ ਲਾਇਆ? ਤੁਸੀਂ ਲਾਇਆ।
ਇੱਕ ਮਿੰਟ ਹੋ ਜਾ ਵੀਰੇ, ਤੁਹਾਡੀ ਕਾਲ ਚੈੱਕ ਕਰ ਲਓ, ਤੁਹਾਨੂੰ ਮੈਂ ਫੋਨ ਲਾਇਆ?
ਤੁਸੀਂ ਆਪਦੇ ਫੋਨ ਦੀ ਕਾਲ ਦਿਖਾਓ ਨਾ।
ਗੱਡੀ ਕਿਉਂ ਰੋਕੀ ਆ?
ਆਪਦੇ ਫੋਨ ਦੀ ਕਾਲ ਦਿਖਾਓ।
ਪਾਈ ਹੋਈ ਆ ਹੁਣ ਥੱਲੇ ਤੱਕ।
ਵੀਰੇ, ਕਾਲ ਦਿਖਾ ਦਿਓ, ਆਪਦੇ ਫੋਨ ਦੀ ਕਾਲ ਦਿਖਾ ਦਿਓ, ਲਾਸਟ ਕਾਲ।
ਲਾਈ ਆ ਵੀਰੇ ਮੈਂ?
ਲਾਸਟ ਕਾਲ ਦਿਖਾ ਦਿਓ।
ਮੈਂ ਕਿਸੇ ਨੂੰ ਕਾਲ ਨਹੀਂ ਕੀਤੀ।
ਫੋਨ ਦੀ ਲਾਸਟ ਕਾਲ ਦਿਖਾ ਦਿਓ।
ਦਿਖਾ ਦੂੰ ਵੀਰੇ, ਮੇਰੀ ਗੱਲ ਸੁਣੋ।
ਨਹੀਂ ਨਹੀਂ ਯਾਰ।
ਮੈਂ ਹੈਗਾ ਨਹੀਂ ਜਦੋਂ ਫਿਰ ਯਾਰ ਬਾਈ ਕਾਹਤੋਂ ਤੂੰ ਐਵੇਂ ਖਾਮਖਾ ਕਹੀ ਜਾਂਦਾ ਯਾਰ ਬਾਈ ਯਾਰ।
ਨਹੀਂ, ਤੁਸੀਂ ਲਾਸਟ ਕਾਲ ਦਿਖਾ ਦਿਓ।
ਮੈਂ ਕਿਹੜੀ ਲਾਸਟ ਕਾਲ ਦਿਖਾਵਾਂ ਯਾਰ, ਜਦੋਂ ਮੈਂ ਤੂੰ ਖਾਮਖਾ, ਤੁਸੀਂ ਜਿਹੜਾ ਉਹ ਚਲਾਨ ਲੈਣਾ, ਮੈਂ ਸਾਈਡ ਤੇ ਖੜਾ ਯਾਰ, ਤੁਸੀਂ ਮੈਨੂੰ ਕਿਉਂ, ਤੁਸੀਂ ਉਹਦੇ ਨਾਲ ਪੰਗਾ ਲਓ ਯਾਰ।
ਤੁਸੀਂ ਮੀਡੀਆ ਨੂੰ ਫੋਨ ਨਹੀਂ
ਕਿਹੜੇ ਮੈਂ ਕਦੋਂ ਕਿਹੜੇ ਲਾਇਆ? ਪੁੱਛੋ ਕਿ ਕਾਲ ਡਿਟੇਲ ਕਢਾਓ ਉਹਨਾਂ ਦੀ।
ਸਾਨੂੰ ਹੱਥ
ਮੀਡੀਆ, ਤੁਸੀਂ ਮੀਡੀਆ ਲਿਆਓ, ਉਹਦੀ ਕਾਲ ਡਿਟੇਲ ਕਢਾਓ।
ਹੱਥ ਵੀ ਸਾਨੂੰ ਤੁਸੀਂ ਕੀਤਾ।
ਉਹ ਵੱਡੇ ਵੀਰ, ਮੈਂ ਸੇਵਾ ਲਈ ਖੜਿਆ, ਬਹਿਸ ਨਾ ਕਰ।
ਵੱਡੇ ਵੀਰੇ, ਮੈਂ ਬਹਿਸ ਨਹੀਂ ਕਰਦਾ ਮੈਂ।
ਦੱਸੋ, ਤੁਸੀਂ ਇਹਨਾਂ
ਨਹੀਂ ਸੱਦਿਆ ਯਾਰ, ਨਹੀਂ ਹੈਗਾ ਯਾਰ, ਐਵੇਂ ਖੱਟੀ ਜਾਂਦਾ।
ਅੱਛਾ।
ਹੁਣ ਕਿਹਨਾਂ ਬਣਾ ਰਹੇ ਤੁਸੀਂ ਯਾਰ?
ਪਹਿਲੀ ਵੀਡੀਓ ਦੇ ਵਿੱਚ ਨਾਲ ਹੀ ਖੜਾ, ਕੋਈ ਗੱਲ ਨਹੀਂ,
ਠੀਕ ਆ, ਇੱਥੇ ਖੜਾ ਮੈਂ, ਸਾਈਡ ਤੇ ਖੜੇ ਆ, ਇੰਨੇ ਖੜੇ।
ਇੱਧਰ ਦੇਖੋ, ਆ ਸਾਰਾ ਗੈਟਅਪ ਦੇਖੋ ਬੰਦੇ ਦਾ, ਹੁਣ ਸ਼ਰੇਆਮ ਮੁੱਕਰ ਗਿਆ।
ਹੱਥ ਇਹਨਾਂ ਨੇ ਆਪਾਂ ਨੂੰ ਇਹ ਨਹੀਂ ਕੀਤਾ।
ਹੱਥ ਇਹਨੇ ਹੱਥ ਦੇ ਕੇ ਗੱਡੀ ਰੋਕੀ।
ਨਹੀਂ ਨਹੀਂ ਬਾਈ ਜੀ, ਤੁਸੀਂ ਸਾਈਡ ਤੇ ਖੜੇ ਸੀ, ਤੁਸੀਂ ਸਾਈਡ ਤੇ ਖੜੇ ਸੀ।
ਇੱਥੇ ਖੜੇ ਸੀ ਤੁਸੀਂ, ਠੀਕ ਆ?
ਵੀਰੇ, ਝੂਠ ਨਾ ਬੋਲੋ।
ਨਾ, ਨਾ, ਨਾ।
ਸਹੁੰ ਖਾ ਲੋਗੇ ਗੁਰਦੁਆਰੇ ਚ ਹੀ ਗੁਰਦੁਆਰੇ ਸਹੁੰ ਖਾ ਨਹੀਂ ਨਹੀਂ ਵੀ ਉਹ ਬੰਦੇ ਨੇ ਹੱਥ ਕੀਤਾ।
ਰੱਬ ਤੋਂ ਡਰੋ। ਗੁਰਦੁਆਰੇ ਦੀ ਸਹੁੰ ਖਾਓ। ਸਹੁੰ ਖਾਓ ਵੀ ਉਹ ਬੰਦਾ ਨੇ ਹੱਥ ਨਹੀਂ ਦਿੱਤਾ।
ਮੈਂ ਨਹੀਂ, ਉਹਨੇ ਨਹੀਂ ਦਿੱਤਾ ਹੱਥ, ਮੈਂ ਰੋਕਿਆ।
ਨਹੀਂ, ਗੁਰਦੁਆਰੇ ਦੀ ਸਹੁੰ ਖਾਓ ਇੱਥੇ।
ਨਹੀਂ ਨਹੀਂ ਯਾਰ, ਆਹ ਤਾਂ ਗੱਲ ਗਲਤ ਆ, ਆਹ ਗੱਲ ਗਲਤ ਆ।
ਉਹ ਨਕਲੀ ਪੁਲਿਸ ਵਾਲਾ ਬਾਈ, ਉਹ ਨਕਲੀ ਪੁਲਿਸ ਵਾਲਾ ਨਾਲ ਖੜ ਕੇ ਇਹਨਾਂ ਦੀ ਡਿਊਟੀ ਕਰ ਰਿਹਾ ਹੈਗਾ।
ਕੋਈ ਡਿਊਟੀ ਨਹੀਂ ਕਰ ਰਿਹਾ।
ਹੈਲੋ, ਹੁਣ ਉਹ ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ, ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ ਹੁਣ ਦੇਖੋ।
ਕੋਈ ਡਿਊਟੀ ਨਹੀਂ ਕਰ ਰਿਹਾ ਮੇਰੇ ਨਾਲ ਕੋਈ ਨਹੀਂ।
ਖਾਕੀ ਪੈਂਟ ਪਾਈ ਸੀ ਤੇ ਉਹੀ ਕਾਲੇ ਬੂਟ ਪਾਏ ਸੀ, ਖਾਕੀ ਪੱਗ ਬੰਨ੍ਹੀ ਸੀ, ਇਹਨਾਂ ਦੇ ਨਾਲ ਡਿਊਟੀ ਕਰਾ ਰਿਹਾ ਸੀ ਤੇ ਹੁਣ ਭੱਜ ਗਿਆ। ਆ ਹੁਣ ਇਹਨਾਂ ਦਾ ਹੁਣ ਗੁਰਦੁਆਰੇ ਦੀ ਸਹੁੰ ਖਾਓ, ਖਾਓ ਜੀ ਹੁਣ ਗੁਰਦੁਆਰੇ ਦੀ ਸਹੁੰ।
ਮੈਂ ਜਾਣਦਾ ਹੀ ਨਹੀਂ। ਮੈਂ ਸਹੁੰ ਖਾਣਾ, ਮੇਰੇ ਨਾਲ ਨਹੀਂ ਹੈਗਾ ਯਾਰ।
ਗੁਰਦੁਆਰੇ ਦੀ ਸਹੁੰ ਖਾਂਦੇ ਹੋ? ਗੁਰਦੁਆਰੇ ਦੀ ਸਹੁੰ ਖਾਂਦੇ ਹੋ ਤੁਸੀਂ? ਗੁਰਦੁਆਰੇ ਦੀ ਸਹੁੰ ਖਾਂਦੇ ਹੋ?
ਮੈਨੂੰ ਧੱਕੇ ਨਾਲ ਕਿਵੇਂ ਮਨਾ ਰਿਹਾ?
ਗੁਰਦੁਆਰੇ ਦੀ ਸਹੁੰ ਖਾਂਦੇ ਹੋ ਜੀ? ਤੁਸੀਂ ਆਪ ਹੀ ਤਾਂ ਕਿਹਾ ਸੀ ਪਹਿਲਾਂ।
ਤੂੰ ਮੇਰੇ ਤੇ
ਇੱਥੇ ਹੱਥ ਜੋੜੀ ਖੜੇ ਆ ਜੀ, ਕੱਲ੍ਹ ਨੂੰ ਮੈਨੂੰ ਬੁਲਾਉਂਦੀ ਬਹਾਨਾ ਲੱਭਦੇ ਹੋ ਕੋਈ ਕੇਸ ਪਾਉਣ ਦਾ।
ਕੇਸ
ਆਹ ਹੱਥ ਜੋੜ ਕੇ ਕਹਿਣਾ ਗੁਰਦੁਆਰੇ ਦੀ ਸਹੁੰ ਖਾਓ।
ਕੇਸ ਮੈਂ ਪਵਾਉਂਗਾ।
ਗੁਰਦੁਆਰੇ ਦੀ ਸਹੁੰ ਖਾਓ ਜੀ। ਗੁਰਦੁਆਰੇ ਦੀ ਸਹੁੰ ਖਾਓ ਜੀ। ਗੁਰਦੁਆਰੇ ਦੀ ਸਹੁੰ ਖਾਓ ਜੀ। ਗੁਰਦੁਆਰੇ ਦੀ ਸਹੁੰ ਖਾਓ ਜੀ।
ਸਹੁੰ ਖਾ, ਸਹੁੰ ਖਾ।
ਆ ਲਓ, ਮੈਂ ਗੁਰਦੁਆਰੇ ਦੀ ਸਹੁੰ ਖਾ ਕੇ ਕਹਿਣਾ ਉਹ ਨਕਲੀ ਪੁਲਿਸ ਵਾਲਾ ਨਾਲ ਖੜਾ ਸੀ। ਖਾਨ, ਖਾਨ।
ਮੇਰੇ ਨਾਲ ਹੀ ਹੈ ਨਹੀਂ, ਮੈਂ ਜਾਣਦਾ ਨਹੀਂ ਬੰਦਾ ਮੈਂ।
ਗੁਰਦੁਆਰੇ ਦੀ ਸਹੁੰ ਖਾਓ ਜੀ।
ਬਾਈ ਜੀ, ਸਵੇਰ ਦਾ ਮੈਂ ਕੱਲਾ ਡਿਊਟੀ।
ਗੁਰਦੁਆਰੇ ਦੀ ਸਹੁੰ ਖਾਓ ਜੀ। ਗੁਰਦੁਆਰੇ ਦੀ ਸਹੁੰ ਖਾਓ ਜੀ।
ਮੇਰੇ ਨਾਲ ਮੁਲਾਜ਼ਮ ਛੁੱਟੀ ਦਾ, ਮੇਰੇ ਨਾਲ ਨਹੀਂ ਹੈਗਾ।
ਛੁੱਟੀ ਤੇ ਮੁਲਾਜ਼ਮ ਉਹ ਤੁਹਾਡੇ ਨਾਲ ਹੈ ਨਹੀਂ ਸੀ।
ਇੱਥੇ ਮੁੱਕਰ ਗਏ। ਆਪ ਹੀ ਮੀਡੀਆ ਬੁਲਾਇਆ ਇਹਨਾਂ ਨੇ। ਕੱਲ੍ਹ ਨੂੰ ਵੱਡੇ ਅਫਸਰ ਕਹਿਣ ਵੀ ਰਫਤਾਰ ਨੇ ਆਪ ਵੀਡੀਓ ਬਣਾਈ ਆ। ਸਾਰਾ ਮੀਡੀਆ ਜਿਹੜਾ ਉਹ ਇਹਨਾਂ ਨੇ ਆਪ ਬੁਲਾਇਆ ਤੇ ਆਪ ਹੀ ਫਸ ਗਏ ਆਪਦੇ
ਆ ਨਾ ਇਹਨਾਂ ਦਾ ਹੈਲੋ ਚਲਾਨ ਹੋ ਗਿਆ ਹੁਣ ਘੱਟੋ ਘੱਟ 20,000 ਦਾ, ਤੇ ਤਾਂ ਇਹਨਾਂ ਦੇ ਖੁਰਲੀ ਉੱਠ ਰਹੀ ਆ ਵੀ ਮੈਂ ਕਿਸੇ ਤਰੀਕੇ ਨਾਲ ਤੇ ਇਲਜ਼ਾਮ ਲਾਇਆ।
ਹੈਲੋ।
ਚਲਾਨ ਭਾਵੇਂ 10,000
ਉਹ ਭਾਜੀ, ਇੱਧਰ ਰੌਲਾ ਪਿਆ ਪਿਆ ਯਾਰ, ਆ ਜਾਓ ਇੱਧਰ, ਦੇਖੋ ਰਾਈ, ਇੱਧਰ ਪੂਰਾ ਜਾਮ ਲੱਗ ਗਿਆ ਸ਼ਹਿਰ 'ਚ।
ਭਾਈ, ਹਜੇ ਮੈਂ ਨੰਬਰ ਪਲੇਟ ਵੀ ਲੈ
ਯਾਰ, ਯੈਸ ਬੈਂਕ ਵਾਲੇ ਕੋਲ ਇੱਧਰ ਅੱਗੇ ਨੂੰ ਆ ਜਾਓ ਬਸ।
ਹਜੇ ਮੈਂ ਨੰਬਰ ਪਲੇਟ ਵੀ ਲੈ ਕੇ
ਕਚਹਿਰੀਆਂ ਲੰਘਿਆ। ਮੇਨ ਫਿਰੋਜ਼ਪੁਰ ਰੋਡ ਤੇ ਹੀ ਆ ਤੁਸੀਂ, ਬਸ ਕਚਹਿਰੀਆਂ ਤੋਂ ਇੱਧਰ ਨੂੰ ਆ ਜਾਓ, ਮੁੱਲਾਂਪੁਰ ਵਾਲੇ ਰੋਡ ਪਰ। ਪੁਲ ਨਾ ਚੜਿਓ, ਥੱਲੇ ਥੱਲੇ ਦੀ ਆਇਓ, ਜਲਦੀ ਆ ਜਾਓ।
ਡਿਊਟੀ ਕਰਦੇ ਆ। ਹੁਣ ਦੱਸੋ, ਆਮ ਉਹ ਵੀਡੀਓ ਦੇ ਵਿੱਚ ਕੈਦ ਆ ਜੀ। ਸਾਬਤ ਕੀ ਕਰਨਾ? ਜਿੰਨੇ ਮੀਡੀਆ ਵਾਲੇ ਆਏ ਆ, ਜਿੰਨੇ ਬੰਦੇ ਉਦੋਂ ਖੜੇ ਸੀ, ਪੁੱਛ ਲਓ।
ਉੱਥੋਂ ਜਾ ਕੇ ਕਿਸੇ ਦੀ ਬਣਾ ਲਓਗੇ, ਮੈਨੂੰ ਕੀ ਪਤਾ ਕੌਣ ਆ ਉਹ।
ਉਹ ਪਹਿਲੀ ਵੀਡੀਓ 'ਚ ਵੀ ਹੈਗਾ ਬੰਦਾ, ਜਿੰਨੇ ਬੰਦੇ ਖੜੇ ਆ ਸਾਰੇ ਗਵਾਹ।
ਵੀਡੀਓ ਵਿੱਚ ਆ 200 ਬੰਦਾ ਹੋਰ ਵੀ ਖੜਾ।
ਨਹੀਂ, ਸਾਰੇ ਗਵਾਹ ਨੇ ਜੀ, ਸਾਰਿਆਂ ਨੂੰ ਪਤਾ ਉਹ ਬੰਦਾ ਕੌਣ ਸੀ ਕੌਣ ਨਹੀਂ। ਹਾਂਜੀ ਹਾਂਜੀ, ਵੀਡੀਓ ਹੈਗੀ ਆਪਣੀ।
ਜਾਓ ਤੁਸੀਂ ਕਾਰਵਾਈ ਕਰਾਓ।
ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ, ਵੀਡੀਓ ਦੇਖ ਕੇ ਅਫਸਰ ਕਾਰਵਾਈ ਕਰਦੇ ਆ ਠੀਕ ਆ, ਨਹੀਂ ਕਰਦੇ ਨਾ ਸਹੀ। ਬਾਕੀ ਆਮ ਜਨਤਾ ਨੂੰ ਪਤਾ ਲੱਗ ਗਿਆ। 20 ਮਿੰਟ ਦਾ ਮੈਂ ਸਮਾਂ ਮੰਗਿਆ, 20 ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ। 20 ਮਿੰਟ ਦਾ ਮੈਨੂੰ ਸਮਾਂ ਦਿਓ, ਗੱਡੀ ਵੀ ਇੱਥੇ ਖੜੀ ਆ। ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ। ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ, ਹੁਣ ਸਾਈਕਲ ਤੇ ਚੜ੍ਹ ਕੇ ਥੋੜੀ ਆਉਂ ਨੰਬਰ ਪਲੇਟ ਲਵਾਉਣ। ਜੇ 20 ਮਿੰਟ ਦਾ ਸਮਾਂ ਦਿੱਤਾ, 20 ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਝ ਹੋਇਆ, ਰਾਤ ਨੂੰ 12 ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ। ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਤੇ ਅਗਲੀ ਗੱਲ ਸੁਣੋ ਜੀ, ਅਗਲੀ ਗੱਲ ਸੁਣੋ। ਹੁਣ ਦੇਖੋ, ਹੁਣ ਪ੍ਰਸ਼ਾਸਨ ਤੋਂ ਮੇਰਾ ਭਰੋਸਾ ਉੱਠ ਚੁੱਕਿਆ, ਕਿਉਂਕਿ ਰਾਤ ਨੂੰ ਵੀਰੇ ਥ੍ਰੈਟ ਤਾਂ ਚਲੋ ਆਉਂਦੇ ਹੀ ਆਉਂਦੇ ਆ, ਉਹਦਾ ਕੋਈ ਚੱਕਰ ਨਹੀਂ। ਜਦੋਂ ਪਿੱਛੇ
ਜੇ ਕੱਲ ਨੂੰ ਕੋਈ ਜਾਨੀ ਨੁਕਸਾਨ ਹੋਵੇ, ਕੋਈ ਜ਼ਿੰਮੇਵਾਰ ਨਹੀਂ।
ਪੇਸ਼ ਹੋ ਕੇ ਦੱਸਣ। ਮੈਂ ਤਾਂ
ਉਹ ਅਫਸਰਾਂ ਨੂੰ ਦੱਸਦੇ।
ਦੇਖੋ ਵੀਰੇ, ਦੱਸਿਆ ਵੀ ਆ, ਰਾਤ ਨੂੰ ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦੇ ਲੱਗੇ ਹੁੰਦੇ ਆ। ਉਸ ਤੋਂ ਬਾਅਦ ਜਗਰਾਵਾਂ ਦੇ ਵਿੱਚ ਮੈਨੂੰ ਭਰੋਸਾ ਦਵਾਇਆ ਜਾਂਦਾ ਐਸਐਸਪੀ ਸਾਹਿਬ ਤੋਂ, ਉਹ ਬੰਦੇ ਫੜੇ ਜਾਂਦੇ ਆ ਕਿਉਂਕਿ ਉਹਨਾਂ ਨੇ ਖਾਧੀ ਪੀਤੀ ਹੁੰਦੀ ਆ, ਉਹ ਚਲੋ ਉਹਨਾਂ ਨਾਲ ਉਸ ਤੋਂ ਬਾਅਦ ਦੇ ਵਿੱਚ ਜਗਰਾਵਾਂ ਦੇ ਡੀਐਸਪੀ ਸਾਹਿਬ।
ਬਾਈ ਜੀ, ਤੁਸੀਂ ਫੋਨ ਲਾ ਸਕਦੇ ਹੋ ਐਸਐਸਪੀ ਜਗਰਾਉਂ ਨੂੰ? ਚੱਲਦੀ ਵੀਡੀਓ 'ਚ ਫੋਨ ਲਾ ਸਕਦੇ ਹੋ? ਨਹੀਂ, ਤੁਸੀਂ ਪੁੱਛ ਗਿੱਛ ਕਰ ਸਕਦੇ ਹੋ? ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਫੋਨ ਲਾਉਣ।
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਫੋਨ ਲਾ ਕੇ ਪੁੱਛਣ।
ਤੁਸੀਂ ਫੋਨ ਲਾਓ ਨਾ ਫਿਰ ਉਹਨਾਂ ਨੂੰ।
ਉੱਪਰ ਕੋਈ ਘਟਨਾ
ਤੁਹਾਡਾ ਤਾਂ ਆਪਦਾ ਪ੍ਰਸ਼ਾਸਨ ਆ, ਆਪਦੇ ਤੁਹਾਡੇ ਅਫਸਰ ਨੇ।
ਜਿਹੜੀ ਮਰਜ਼ੀ ਕਾਰਵਾਈ ਕਰ।
ਨਹੀਂ, ਤੁਸੀਂ ਫੋਨ ਲਾਓ ਯਾਰ।
ਚਲਾਨ ਕੱਟਿਆ ਗਿਆ ਹੈ।
ਦੇਖੋ, ਮੈਨੂੰ 20 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ। ਅੱਜ ਮੈਂ ਸਿਰਫ ਤੇ ਸਿਰਫ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ। ਨੰਬਰ ਪਲੇਟ ਲਵਾਉਣ ਦੇ ਲਈ ਮੈਂ ਕਿਹਾ ਸਰ, ਜਦ ਵੀ ਨੰਬਰ ਪਲੇਟ ਬਣੀ ਹੋਈ ਆ, 20 ਮਿੰਟ ਦਾ ਸਮਾਂ ਨਹੀਂ ਦਿੱਤਾ ਮੈਨੂੰ।
ਇਹ ਗੱਲ ਨਹੀਂ।
ਤੇ ਇੱਕ ਗੱਲ ਹੋਰ ਸੁਣੋ, ਜੇ ਸੱਚੇ ਆ, ਇਹਨਾਂ ਨੂੰ ਪਤਾ ਵੀ ਸਾਰਾ ਮੀਡੀਆ ਆਇਆ ਹੋਇਆ, ਜੇ ਸੱਚੇ ਆ ਤਾਂ ਮੋਟਰਸਾਈਕਲ ਦੇ ਨੰਬਰ ਪਲੇਟ ਨਹੀਂ ਲੱਗੀ ਸੀ।
ਜਿਹਦੀ ਸਹੁੰ ਮੈਂ ਕਹੂੰਗਾ ਉਹਦੀ ਸਹੁੰ ਮੈਂ ਉਹਨੂੰ ਰੋਕਿਆ ਨਹੀਂ, ਮੈਂ ਦੇਖਿਆ ਹੀ ਨਹੀਂ।
ਠੀਕ ਆ? ਇਹਨਾਂ ਨੇ ਨਹੀਂ ਰੋਕਿਆ, ਇਹਨਾਂ ਦੇ ਉਹ ਬੰਦੇ ਨੇ ਰੋਕਿਆ, ਉਹ ਨਾਲ ਦਾ ਜਿਹੜਾ ਉਹਦੇ ਪੱਗ ਬੰਨੀ ਖੜਾ, ਇਹਨਾਂ ਦਾ ਆਪਦਾ ਬੰਦਾ ਨਾ। ਮੈਂ ਕਿਹਾ ਸਾਜੀ ਬੰਦੇ ਨੇ ਮੋਟਰਸਾਈਕਲ ਰੋਕਿਆ, ਕੱਟੋ ਚਲਾਨ। ਕਹਿੰਦੇ ਨਹੀਂ ਨਹੀਂ, ਜਾਣ ਦਿਓ, ਆਪਣਾ ਬੰਦਾ। ਆਹ ਖੜੇ ਆ, ਸਾਰਾ ਮੀਡੀਆ ਇੱਥੇ ਗਵਾਹ ਗਾ, ਸਾਰੇ ਬੰਦੇ ਗਵਾਹ ਗਾ।
ਵੱਡੇ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਗਵਾਹ। ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਜੇ ਕਿਸੇ ਬੰਦੇ ਨੇ ਨੰਬਰ ਪਲੇਟ ਲਵਾਉਣ ਜਾਣਾ ਹੈਗਾ, ਉਹਨੂੰ 20 ਮਿੰਟ ਦਾ ਸਮਾਂ ਤਾਂ ਦੇ ਦਿਓ। ਨੰਬਰ ਪਲੇਟ ਆਈ ਪਈ ਆ ਰਨੇਜਾ ਪਲੇਟ ਵਾਲਿਆਂ ਦੇ ਪਿੱਛੇ, ਨੰਬਰ ਪਲੇਟ ਹੀ ਲਵਾਉਣੀ ਆ ਸਿਰਫ ਤੇ ਸਿਰਫ।
ਤੇ ਲਿਆ ਕੇ ਤੁਸੀਂ ਦਿਖਾ ਦਿਓ ਇਹਨਾਂ ਨੂੰ, ਦਿਖਾਓ।
ਅਗਲੀ ਮੈਂ ਹੁਣ ਤੁਰ ਕੇ ਜਾਵਾਂ ਜੀ, ਤੁਸੀਂ ਤਾਂ ਚਲਾਨ ਵੀ ਕੱਟਦਾ, ਮੈਂ ਤਾਂ 20 ਮਿੰਟ ਦਾ ਸਮਾਂ ਹੀ ਨਹੀਂ ਦਿੱਤਾ।
ਚਲਾਨ ਤਾਂ ਮੈਂ ਕਰਨਾ ਹੀ ਆ ਫਿਰ, ਮੈਂ ਤਾਂ ਕਰਨਾ ਹੀ ਆ।
ਉਹ ਦੇਖੋ, ਤੇ ਮੈਂ 20 ਮਿੰਟ ਦਾ ਸਮਾਂ
ਇਹ ਅੱਜ ਦਾ ਥੋੜੀ ਟਾਈਮ ਹੈ।
ਬਾਈ ਜੀ, ਤੁਸੀਂ ਜਾਲੀਆਂ ਤੋਂ ਵੀ ਕਿਹਾ ਇਹਨਾਂ ਨੂੰ ਵੀ ਜਾਲੀਆਂ ਨਹੀਂ ਲਾਉਣੀਆਂ।
ਮੰਗਿਆ ਸੀ, 20 ਮਿੰਟ ਦਾ ਸਮਾਂ ਤਾਂ ਬੰਦਾ ਦੇ ਸਕਦਾ।
ਕੀ ਨਾਮ ਹੈ ਤੁਹਾਡਾ, ਕੀ ਕੰਮ ਕਰਦੇ ਹੋ ਤੁਸੀਂ?
ਕੀ ਨਾਮ ਕੀ ਹੈ ਤੁਹਾਡਾ, ਕੀ ਕੰਮ ਕਰਦੇ ਹੋ?
ਤੁਹਾਨੂੰ ਅੱਗੇ ਥ੍ਰੈਟ ਵੀ ਆਏ ਸੀ, ਅਗਰ ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਹੈ? ਚਲਾਨ ਵੀ ਕੱਟਤਾ ਜਿਹੜਾ ਤੁਹਾਡਾ।
ਜੇ ਮੇਰਾ ਕੱਲ ਨੂੰ ਨੁਕਸਾਨ ਹੁੰਦਾ, ਜਾਨੀ ਨੁਕਸਾਨ, ਤਾਂ ਅਫਸਰ ਜ਼ਿੰਮੇਵਾਰ ਹੋਣਗੇ ਜੀ, ਆਹ ਅਫਸਰ ਜ਼ਿੰਮੇਵਾਰ ਹੋਣਗੇ।
ਕਰ ਲੈ ਅਲੱਗ ਕਰ ਲੈ, ਵਿੱਚ ਨਾ ਬੋਲ।
ਬਹੁਤ ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ।
ਬਹਿ ਕੇ ਦੇ ਚੱਲ।
ਦੇਖੋ ਜੀ, ਆਪਾਂ ਤਾਂ ਪਿਆਰ ਨਾਲ ਗੱਲ ਕਰਦੇ ਆ, 20 ਮਿੰਟ ਦਾ ਸਮਾਂ ਨਹੀਂ ਦੇ ਰਹੇ। ਉੱਪਰ ਦੀ ਫੇਰ ਨਾ ਵੱਡੇ ਅਫਸਰਾਂ ਨੇ ਕਹਿਣਾ ਵੀ ਰਫਤਾਰ ਹੈ, ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਬਦਨਾਮ ਕਰਦਾ ਪ੍ਰਸ਼ਾਸਨ। ਮੀਡੀਆ ਆਪ ਫੋਨ ਲਾ ਕੇ ਸੱਦਿਆ ਇਹਨਾਂ ਨੇ, ਮੈਨੂੰ ਦੇਖ ਕੇ ਫੋਨ ਲਾ ਕੇ ਸੱਦ ਲਿਆ, ਮੀਡੀਆ ਉਹ ਮੀਡੀਆ ਉਹ। ਮੈਂ ਤਾਂ ਆਪ ਚਾਹੁੰਦਾ ਸੀ ਵੀ ਕਾਹਨੂੰ ਸੋਸ਼ਲ ਮੀਡੀਆ ਤੇ ਗੱਲ ਲੈ ਕੇ ਜਾਣੀ, ਆਪਦਾ ਜਲੂਸ ਆਪ ਕਢਾ ਲਿਆ। ਦੱਸੋ ਹੁਣ ਇੱਥੇ ਦੱਸੋ ਮੇਰੀ ਕੀ ਗਲਤੀ ਆ ਇੱਥੇ?
ਜੇ ਤਾਂ ਮੈਂ ਗਲਤ ਹੂੰ ਤਾਂ ਹੀ ਜਲੂਸ ਕਢਾਊਂ, ਜੇ ਮੈਂ ਸਹੀ ਹਾਂ ਮੇਰਾ ਕਾਹਦਾ ਜਲੂਸ ਹੈ?
ਫਿਰ ਤੁਸੀਂ ਡਰ ਕਿਉਂ ਰਹੇ ਹੋ?
ਕੌਣ ਡਰਦੇ ਆ?
ਤੁਸੀਂ ਜਾਲੀਆਂ ਦਾ ਚਲਾ ਬਾਈ
ਮੈਂ
ਡਰ ਕਿਉਂ ਰਹੇ ਹੋ?
ਜੀ, ਬਾਈ ਜੀ, ਤੁਸੀਂ ਜਾਲੀਆਂ ਦਾ
ਚਲਾਨ ਕੀਤਾ, ਕੌਣ ਡਰਦਾ?
ਚਲਾਨ
ਚਲਾਨ ਕੀਤਾ।
ਉਹ ਮੈਂ ਕਿਉਂ ਡਰਾਂ ਯਾਰ?
ਕੱਟੋਗੇ 20 ਮਿੰਟ ਦਾ ਸਮਾਂ ਦੇ ਦਿਓ,
ਮੈਂ ਤੇਰੇ ਤੋਂ ਕਿਉਂ ਡਰਾਂ?
ਨਹੀਂ ਨਹੀਂ ਬਾਈ ਜੀ, ਬਾਈ ਜੀ,
ਫਿਰ 20 ਮਿੰਟ ਦਾ ਸਮਾਂ ਤਾਂ ਦਿਓ। ਤੇ ਇੱਥੇ ਹੀ ਸਰ ਖੜੇ ਆ, ਆਪਾਂ ਹੁਣ ਨੰਬਰ ਪਲੇਟ ਲੈ ਕੇ ਆਉਣੀ ਆ ਤੇ ਸਰ ਨੂੰ ਦਿਖਾਉਣੀ ਆ।
ਮੈਂ ਨਹੀਂ ਡਰਦਾ, ਮੈਂ ਤੇਰੇ ਤੋਂ ਨਹੀਂ ਡਰਦਾ, ਕਿਸੇ ਤੋਂ ਨਹੀਂ ਡਰਦਾ, ਮੈਂ ਆਪਣੀ ਡਿਊਟੀ ਕਰ ਰਿਹਾ।
ਪਰਮਾਤਮਾ ਤੋਂ ਡਰੋ ਜੀ, ਮੈਥੋਂ ਨਾ ਡਰੋ, ਪਰਮਾਤਮਾ ਤੋਂ ਡਰੋ।
ਹਾਂ, ਉਹ ਤੋਂ ਨਾ, ਹਾਂ, ਉਹ ਤੋਂ ਡਰਦਾ।
ਬਸ
ਬਾਈ ਜੀ, ਤੁਸੀਂ ਜਾਲੀਆਂ ਦਾ ਚਲਾਨ ਕੀਤਾ ਵਾ, ਤੁਸੀਂ ਐਸਐਸਪੀ ਸਾਹਿਬ ਨੂੰ ਫੋਨ ਲਾਉਣਾ ਸੀ ਵੀ ਇਹਨੂੰ ਵਾਕਈ ਥ੍ਰੈਟ ਹੈਗਾ ਕਿ ਨਹੀਂ।
ਉਹ ਮੈਂ ਪੁੱਛ ਲੂੰਗਾ ਬਾਅਦ ਚ।
ਤੁਸੀਂ ਨਹੀਂ ਫਿਰ ਸਾਹਮਣੇ ਪੁੱਛੋ, ਵੀਡੀਓ ਚੱਲਦੀ ਚ ਪੁੱਛੋ ਨਾ ਸਾਰਾ ਕੁਝ।
ਵੀਡੀਓ ਚੱਲਦੀ ਤੇ ਫੋਨ ਲਾ ਲਓ
ਕਾਹਦੇ ਲਈ?
ਨਹੀਂ, ਸਾਰੇ ਸਾਹਮਣੇ ਜੱਗ ਜਾਹਿਰ ਹੋਊਗਾ ਜੀ,
ਮੈਨੂੰ
ਸਾਰੇ ਸਾਹਮਣੇ ਫੋਨ ਲਾ ਲਓ, ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ।
ਸਾਰੇ ਸਾਹਮਣੇ ਜੱਗ ਜਾਹਿਰ ਹੋਣਾ ਚਾਹੀਦਾ ਚੱਲਦੀ ਵੀਡੀਓ 'ਚ ਹੁਣੇ।
ਜੱਗ ਯਾਰ ਮੈਂ ਕਰਦਾ, ਤੇਰਾ ਲਰਨਿੰਗ ਲਾਇਸੈਂਸ ਬਣਿਆ ਨਾ, ਲਰਨਿੰਗ ਦੀਆਂ ਕਿੰਨੀਆਂ ਧਾਰਾਵਾਂ ਨੇ ਆ ਦੇ।
ਬਾਈ ਜੀ, ਧਰਾਵਾਂ ਦੀ ਗੱਲ ਨਹੀਂ, ਮੈਂ ਤੁਹਾਨੂੰ ਇਹ ਕਹਿਣਾ ਵਾ ਵੀ ਤੁਸੀਂ
ਧਮਕੀ ਕਿਉਂ ਦਿੰਦੇ ਹੋ ਜੀ?
ਧਮਕੀ ਨਹੀਂ ਦੇ
ਫੋਨ ਤਾਂ ਲਾ
ਧਮਕੀ ਕਿਉਂ ਦਿੰਦੇ ਹੋ ਵੀ
ਰਿਹਾ,
ਲਓ,
ਐਂ ਕਰਦਾ ਇਹ ਕਰਦਾ?
ਆਪਣਾ ਨਾਮ ਬੋਲੋ ਜਰਾ, ਕੀ ਹੈ ਤੁਹਾਡਾ?
ਤੁਸੀਂ ਫੋਨ ਲਾਓ ਨਾ ਉਹਨਾਂ ਨੂੰ।
ਆ ਧਮਕੀ ਕਿਉਂ ਦੇ ਰਹੇ ਹੋ ਵੀ ਧਰਾਵਾਂ ਲਾਉਂਗਾ, ਐਂ ਕਰੂੰਗਾ? ਆਹ ਦੇਖ ਲਓ ਜੀ, ਆ ਹੁਣ ਵੀਡੀਓ ਦੇ ਵਿੱਚ ਕਹਿ ਲਾ ਵੀ ਆਹ ਧਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਹੇ ਆ ਉੱਤੋਂ ਦੀ ਸ਼ਰੇਆਮ।
ਧਮਕੀ ਨਹੀਂ ਦੇ ਰਿਹਾ, ਜਿਹੜੀ ਧਾਰਾ ਲੱਗਦੀ ਆ ਉਹੀ ਲਾ ਰਿਹਾ।
ਨਹੀਂ ਲਾ ਲਓ, ਕੋਈ ਗੱਲ ਨਹੀਂ,
ਧਮਕੀ ਨਹੀਂ ਲਰਨਿੰਗ ਲਾਇਸੈਂਸ ਹੈ ਨਾ, ਜਿਹੜੀ ਚੀਜ਼ ਨਹੀਂ ਹੈਗੀ ਮੈਂ ਉਹੀ ਤਾਂ ਦੇਖਣਾ ਲਾ ਰਿਹਾ, ਮੈਂ ਤਾਂ ਲਾਉਂਗਾ।
ਨਹੀਂ ਲਾਓ ਤੁਸੀਂ, ਮੈਂ ਤਾਂ ਆਪ ਕਹਿਣਾ ਹਾਂ ਲਾ ਲਓ।
ਭਾਈ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ,
ਸਾਰਾ ਕੁਝ ਹੈਗਾ ਜੀ, ਪੂਰਾ
ਹੈ ਨਹੀਂ ਵੀਰੇ ਕੁਛ,
ਲਿਆਓ ਚੈੱਕ ਕਰਾਓ।
ਇੰਸ਼ੋਰੈਂਸ ਹੈਗਾ
ਮੇਰੇ ਕੋਲ ਨਹੀਂ ਹੈਗਾ ਕੁਛ ਇੱਧਰ।
ਨਹੀਂ ਗੱਡੀ ਤੁਸੀਂ ਚਲਾ ਰਹੇ ਹੋ, ਤੁਸੀਂ
ਮੇਰੇ ਕੋਲ ਹੈ।
ਮੇਰੀ ਨਹੀਂ ਗੱਡੀ ਵੀਰੇ, ਮੇਰੀ ਨਹੀਂ ਗੱਡੀ ਹੈਗੀ, ਇਹਨਾਂ ਦੀ ਗੱਡੀ ਹੈ।
ਹਾਂਜੀ ਲੈ ਕੇ ਆਓ ਇੰਸ਼ੋਰੈਂਸ।
ਗੱਡੀ ਮੇਰੀ ਹੈ ਜੀ। ਪਹਿਲਾਂ ਮੈਂ ਨੰਬਰ ਪਲੇਟ ਲਿਆਵਾਂ ਕਿ ਕਿਹੜੀ ਚੀਜ਼ ਲਿਆਵਾਂ, ਪਹਿਲਾਂ ਮੈਨੂੰ ਆਏਂ ਦੱਸੋ।
ਨੰਬਰ ਪਲੇਟ ਬਾਹਰ ਜਾਊ, ਪਹਿਲਾਂ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ। ਕੋਈ ਨਹੀਂ, ਲਿਆਓ ਦਿਖਾਓ।
ਇੰਸ਼ੋਰੈਂਸ ਪੋਲਿਊਸ਼ਨ ਵੀ ਲੈ ਆਉਣਾ ਮੈਂ।
ਆ ਸਾਰੇ ਜਾਣੇ ਖੜੇ ਆ, ਦਿਖਾਓ, ਦਿਖਾਓ, ਲਿਆਓ।
ਲਿਆ ਲਿਆ ਰੁਕ ਜਾਓ, ਰੁਕ ਜਾਓ, ਮੈਂ ਸਾਰਾ ਕੁਝ ਹੀ ਲਿਆਉਣਾ, ਮੈਂ ਹੁਣੀ ਕੱਢ ਕੇ ਦਿਖਾ ਦਿੰਦਾ ਮੈਂ।
ਜਿਹੜੀ ਜਿਹੜੀ ਚੀਜ਼ ਹੈਗੀ ਉਹ ਸਾਰੀ ਦਿਖਾਓ।
ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕੰਮ?